Kapurthala ਦੇ ਵਿੱਚ ਇੱਕ ਬਹੁਤ ਹੀ ਭਿਆਨਕ ਘਟਨਾ ਹੁੰਦੇ ਹੁੰਦੇ ਰੁਕੀ। ਜਦੋਂ Kapurthala ਦੇ ਵਿੱਚ ਪੈਟਰੋਲ ਟੈਂਕਰ ਪਲਟਿਆ ਤਾਂ ਇਲਾਕੇ ਦੇ ਵਿੱਚ ਅਫੜਾ ਤਫੜੀ ਮਚ ਗਈ। Kapurthala ਵਿੱਚ ਉਸ ਵੇਲੇ ਹੜਕੰਪ ਮਚ ਗਿਆ ਜਦੋਂ ਸੁਲਤਾਨਪੁਰ ਵੱਲੋਂ ਜਾ ਰਿਹਾ ਪੈਟਰੋਲ ਨਾਲ ਭਰਿਆ ਇੱਕ ਟੈਂਕਰ ਤੇਜ਼ ਰਫ਼ਤਾਰ ਕਾਰਨ ਬੇਕਾਬੂ ਹੋ ਕੇ ਲਾਣਾ ਮੰਡੀ ਇਲਾਕੇ ਵਿੱਚ ਪਲਟ ਗਿਆ। ਟੈਂਕਰ ਪਲਟਣ ਨਾਲ ਉਸ ਵਿੱਚ ਭਰਿਆ ਪੈਟਰੋਲ ਸੜਕ ਦੇ ਨੇੜਲੇ ਖੇਤਰਾਂ ਵਿੱਚ ਫੈਲਣ ਲੱਗਿਆ। ਪੈਟਰੋਲ ਫੈਲਦੇ ਹੀ ਪੁਲਿਸ ਪ੍ਰਸ਼ਾਸਨ ਐਕਸ਼ਨ ਮੋਡ ਦੇ ਵਿੱਚ ਆਇਆ। ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਅਤੇ ਸਿਵਲ ਪ੍ਰਸ਼ਾਸਨ ਨੇ ਤੁਰੰਤ ਮੋਰਚਾ ਸੰਭਾਲਦਿਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੂੰ ਮੌਕੇ ਤੇ ਬੁਲਾਇਆ ਗਿਆ। ਪੂਰੇ ਇਲਾਕੇ ਨੂੰ ਘੇਰ ਕੇ ਸੀਲ ਕਰ ਦਿੱਤਾ ਗਿਆ, ਜੋ ਕਿਸੇ ਵੀ ਤਰ੍ਹਾਂ ਦੀ ਅੱਗ ਨਾ ਫੈਲ ਸਕੇ ਤੇ ਅੱਗ ਤੋਂ ਬਚਾਅ ਕੀਤਾ ਜਾ ਸਕੇ। ਰਿਹਾਇਸ਼ੀ ਇਲਾਕਿਆਂ ਨੂੰ ਵੀ ਮੌਕੇ ਤੇ ਹੀ ਖਾਲੀ ਕਰਵਾ ਦਿੱਤਾ ਗਿਆ। ਪੈਟਰੋਲ ਫੈਲਣ ਨਾਲ ਬਣੇ ਖਤਰੇ ਨੂੰ ਦੇਖਦਿਆਂ ਪੁਲਿਸ ਨੇ ਨੇੜਲੇ ਰਿਹਾਇਸ਼ੀ ਇਲਾਕੇ ਦੇ ਲੋਕਾਂ ਨੂੰ ਤੁਰੰਤ ਸੁਰੱਖਿਅਤ ਥਾਵਾਂ ਤੇ ਭੇਜ ਦਿੱਤਾ। ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਕਿ ਉਹ ਮੌਕੇ ਤੋਂ ਦੂਰ ਰਹਿਣ ਅਤੇ ਕਿਸੇ ਵੀ ਤਰ੍ਹਾਂ ਦੀ ਲਾਪਰਵਾਹੀ ਨਾ ਵਰਤਣ। ਸ਼ਰਮਸਾਰ ਕਰਨ ਵਾਲੀਆਂ ਤਸਵੀਰਾਂ ਵੀ ਨਾਲ ਹੀ ਉੱਥੇ ਸਾਹਮਣੇ ਆਈਆਂ, ਜਦੋਂ ਪੈਟਰੋਲ ਭਰਦੇ ਸਥਾਨਕ ਲੋਕ ਵੀ ਨਜ਼ਰ ਆਏ। ਇਸ ਗੰਭੀਰ ਅਤੇ ਸੰਵੇਦਨਸ਼ੀਲ ਸਥਿਤੀ ਦੌਰਾਨ ਇੱਕ ਸ਼ਰਮ ਕਰਨ ਵਾਲੀ ਸਥਿਤੀ ਵੀ ਸਾਹਮਣੇ ਸੀਗੀ। ਜਿੱਥੇ ਪੈਟਰੋਲ ਜ਼ਮੀਨ ਤੇ ਫੈਲਿਆ ਹੋਇਆ ਸੀ, ਉੱਥੇ ਕੁਝ ਸਥਾਨਕ ਲੋਕ ਡੱਬਿਆਂ ਅਤੇ ਬਾਲਟੀਆਂ ਵਿੱਚ ਪੈਟਰੋਲ ਭਰ ਕੇ ਲਿਜਾਂਦੇ ਨਜ਼ਰ ਆਏ। ਹੈਰਾਨੀ ਦੀ ਗੱਲ ਇਹ ਹੈ ਕਿ ਕੁਝ ਲੋਕਾਂ ਨੇ ਆਪਰੇਸ਼ਨ ਦੌਰਾਨ ਪੁਲਿਸ ਤੋਂ ਸਿਰਫ 2 ਲੀਟਰ ਪੈਟਰੋਲ ਭਰਨ ਦੀ ਵੀ ਬੇਨਤੀ ਕੀਤੀ। ਪੁਲਿਸ ਦੀ ਸਖਤੀ ਲੋਕਾਂ ਨੂੰ ਮੌਕੇ ਤੇ ਖਦੇੜਦਿਆਂ ਗਿਆ। ਹਾਲਾਤ ਦੀ ਗੰਭੀਰਤਾ ਨੂੰ ਸਮਝਦਿਆਂ ਪੁਲਿਸ ਨੇ ਸਖਤ ਸੁਰੱਖਿਆ ਅਪਣਾਈ ਅਤੇ ਪੈਟਰੋਲ ਭਰ ਰਹੇ ਲੋਕਾਂ ਨੂੰ ਮੌਕੇ ਤੋਂ ਭਜਾ ਦਿੱਤਾ। ਪੁਲਿਸ ਅਧਿਕਾਰੀਆਂ ਨੇ ਸਪਸ਼ਟ ਕੀਤਾ ਕਿ ਇਸ ਤਰ੍ਹਾਂ ਦੀ ਲਾਪਰਵਾਹੀ ਨਾਲ ਵੱਡਾ ਹਾਦਸਾ ਵੀ ਵਾਪਰ ਸਕਦਾ ਹੈ। ਜੇਸੀਬੀ ਅਤੇ ਫਾਇਰ ਬ੍ਰਿਗੇਡ ਦੀ ਨਿਗਰਾਨੀ ਹੇਠ ਰੈਸਕਿਊ ਆਪਰੇਸ਼ਨ ਵੀ ਚਲਾਇਆ ਗਿਆ। ਫਿਲਹਾਲ ਜੇਸੀਬੀ, ਫਾਇਰ ਬ੍ਰਿਗੇਡ ਤੇ ਪੁਲਿਸ ਅਧਿਕਾਰੀਆਂ ਦੀ ਨਿਗਰਾਨੀ ਹੇਠ ਟੈਂਕਰ ਨੂੰ ਸਿੱਧਾ ਕਰਨ ਦਾ ਕੰਮ ਜਾਰੀ ਹੈ। ਨਾਲ ਹੀ ਮਸ਼ੀਨਾਂ ਤੇ ਫੈਲੇ ਪੈਟਰੋਲ ਨੂੰ ਨਸ਼ਟ ਕਰਨ ਦੀ ਕਾਰਵਾਈ ਵੀ ਕੀਤੀ ਜਾ ਰਹੀ ਹੈ। ਕਿਸੇ ਵੀ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਨਾ ਹੋ ਸਕੇ। ਪ੍ਰਸ਼ਾਸਨ ਦੀ ਅਪੀਲ, ਅਫਵਾਹਾਂ ਤੋਂ ਬਚੋ ਤੇ ਸਹਿਯੋਗ ਕਰੋ। ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਕਿ ਉਹ ਘਟਨਾ ਸਥਲ ਤੋਂ ਦੂਰ ਰਹਿਣ ਅਤੇ ਅਫਵਾਹਾਂ ਤੇ ਧਿਆਨ ਨਾ ਦੇਣ ਅਤੇ ਪ੍ਰਸ਼ਾਸਨ ਦਾ ਪੂਰਨ ਤੌਰ ਤੇ ਸਹਿਯੋਗ ਕਰਨ। ਪ੍ਰਸ਼ਾਸਨ ਮੁਤਾਬਕ ਪੂਰੀ ਸਥਿਤੀ ਇਸ ਸਮੇਂ ਦੇ ਵਿੱਚ ਕਾਬੂ 'ਚ ਹੈ।
ਸਰ, ਇਹ ਕੀ ਮਾਮਲਾ ਕੀ ਹੈ? ਟੈਂਕਰ ਪਲਟਿਆ, ਕਿਹੜੀ ਜਗ੍ਹਾ ਵਾ, ਕਿੰਨੇ ਕੁ ਵਜੇ ਪਲਟਿਆ?
ਜੀ, ਸਾਨੂੰ ਤਕਰੀਬਨ 1-1.5 ਘੰਟਾ ਪਹਿਲਾਂ ਇਨਫੋਰਮੇਸ਼ਨ ਆਈ ਸੀ ਕੰਟਰੋਲ ਤੋਂ ਕਿ ਇੱਥੇ ਕੋਈ ਜਿਹੜਾ ਆਇਲ ਟੈਂਕਰ ਹੈਗਾ ਆ, ਜਿਹੜਾ ਪੈਟਰੋਲ ਨਾਲ ਭਰਿਆ ਸੀਗਾ, ਦਾਣਾ ਮੰਡੀ ਦੇ ਇਲਾਕੇ ਵਿੱਚ ਕਪੂਰਥਲੇ ਵਿੱਚ ਪਲਟ ਗਿਆ ਹੈਗਾ। ਤੇ ਮੌਕੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਮੈਂ ਅਤੇ ਮੇਰੀ ਟੀਮ ਜਿਹੜੀ ਹੈਗੀ ਇੱਥੇ ਪਹੁੰਚੀ ਤੇ ਜਿੰਨਾ ਏਰੀਆ ਸੀਗਾ, ਸਭ ਤੋਂ ਪਹਿਲਾਂ ਉਹਨੂੰ ਸਿਕਿਉਰ ਕੀਤਾ ਗਿਆ। ਜਿਹੜੇ ਆਲੇ ਦੁਆਲੇ ਰਿਹਾਇਸ਼ੀ ਘਰ ਸੀਗੇ, ਉੱਥੋਂ ਆਪਾਂ ਉਹਨਾਂ ਨੂੰ ਇਵੈਕੂਏਟ ਕੀਤਾ ਤੇ ਨਾਲ ਹੀ ਜਿਹੜੀ ਹੈਗੀ ਫਾਇਰ ਬ੍ਰਿਗੇਡ ਨੂੰ ਇਨਫੋਰਮ ਕਰਕੇ ਤੇ ਸਿਵਲ ਐਡਮਿਨਿਸਟ੍ਰੇਸ਼ਨ ਨਾਲ ਤਾਲਮੇਲ ਕਰਕੇ ਤੇ ਐਂਬੂਲੈਂਸ ਦਾ ਪ੍ਰਬੰਧ ਵੀ ਕੀਤਾ ਗਿਆ ਤੇ ਆਪਰੇਸ਼ਨ ਇਹ ਚੱਲਦਾ ਪਿਆ ਹੈਗਾ। Everything is under control.
Sir, ਇਹ ਕਿੰਨੇ ਕੁ ਵਜੇ ਹੋਇਆ ਹੈ? ਇਹ ਹੋਇਆ ਕਿਸ ਤਰ੍ਹਾਂ ਫਿਰ?
ਜੀ। ਜੀ, ਇਹ ਸਾਨੂੰ ਪਤਾ ਲੱਗਿਆ ਸੀ, ਜਿਹੜੇ ਆਈ ਵਿਟਨੈਸ ਇੱਥੇ ਸੀਗੇ, ਉਹ ਕਹਿ ਰਹੇ ਸੀਗੇ ਕਿ ਪੈਟਰੋਲ ਪੰਪ ਜਿਹੜਾ ਆਪਣਾ ਟੈਂਕਰ ਸੀਗਾ, ਉਹ ਬੜੀ ਹੀ ਫਾਸਟ ਰਫ਼ਤਾਰ ਨਾਲ ਆ ਰਿਹਾ ਸੀਗਾ ਤੇ ਜਦੋਂ ਉਹਨੇ ਇੱਥੋਂ ਮੋੜਨ ਦੀ ਕੋਸ਼ਿਸ਼ ਕੀਤੀ ਤੇ ਉਹ ਤੋਂ ਇੰਬੈਲੈਂਸ ਹੋਇਆ ਤੇ ਉਹ ਉੱਥੇ ਪਲਟ ਗਿਆ।